ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਜੀ ਕਾ
ਜੀ ਕਾ
ਜੀ ਕਾ ਖਾਲਸਾ,
ਖਾਲਸਾ,
ਖਾਲਸਾ, ਵਾਹਿਗੁਰੂ
ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਬਿਲਾਵਲ ਮਹੱਲਾ ਪੰਜਵਾ। ਰਾਖਹੁ ਆਪਣੀ ਸ਼ਰਨ ਪ੍ਰਭ ਮੋਹ ਕਿਰਪਾ ਧਾਰੇ।
ਰਾਖੋ ਇਥੇ ਯਮਕ, ਆਪਣੀ ਸ਼ਰਨ ਪ੍ਰਭ ਇਥੇ ਵਿਸਰਾਮ ਹੈ।
ਰਾਖਹੁ ਆਪਣੀ ਸ਼ਰਨ ਪ੍ਰਭ ਮੋਹ ਕਿਰਪਾ ਧਾਰੇ। ਸੇਵਾ ਕਛੂ ਨ ਜਾਣਉ।
ਸੇਵਾ ਕਛੂ ਨਾ ਜਾਣਉ।
ਸੇਵਾ ਕਛੂ ਨ ਜਾਣਉ ਨੀਚ ਮੂਰਖਾਰੇ। ਮਾਨ ਕਰੋ ਤੁਧ ਊਪਰੇ ਮੇਰੇ ਪ੍ਰੀਤਮ ਪਿਆਰੇ। ਹਮ ਅਪਰਾਧੀ ਸਾਧ ਭੂਲ ਤੇ ਤੁਮ ਬਖਸ਼ਨ ਹਾਰੇ। ਰਹਾਉ। ਹਮ ਅਵਗਨ ਕਰਹਿ ਅਸੰਖ ਨੀਤ ਤੁਮ ਨਿਰਗੁਣ ਦਾਤਾਰੇ।
ਹਾਂਜੀ, ਇਹ ਧਿਆਨ ਨਾਲ ਪਾਠ ਉਚਾਰਨ ਕਰਨਾ ਹੈ, ਠਮਕ ਲਾ ਕੇ ਉਚਾਰਨ ਕਰਨਾ ਹੈ। ਹਮ ਅਵਗਨ ਕਰਹਿ ਅਸੰਖ, ਇੱਥੇ ਜਾ ਕੇ ਥੋੜਾ ਜਿਹਾ ਰੁਕਣਾ ਹੈ। ਹਮ ਅਵਗਨ ਕਰਹਿ ਅਸੰਖ ਨੀਤ, ਇਸ ਤਰ੍ਹਾਂ ਵਿਸਰਾਮ ਨੀਤ ਪਦ ਤੇ ਹੈ। ਤੁਮ ਨਿਰਗੁਣ ਦਾਤਾਰੇ।
ਦਾਸੀ ਸੰਗਤ ਪ੍ਰਭੂ ਤਿਆਗ ਏ ਕਰਮ ਹਮਾਰੇ।
ਦਾਸੀ ਸੰਗਤ ਤੇ ਠਮਕ, ਪ੍ਰਭੂ ਤਿਆਗ ਇੱਥੇ ਵਿਸਰਾਮ, ਇਹ ਕਰਮ ਹਮਾਰੇ।
ਤੁਮ ਦੇਵਹੁ ਸਭ ਕਿਛ ਦਇਆ ਧਾਰ ਹਮ ਅਕਿਰਤ ਕਨਾਰੇ।
ਹਾਂਜੀ, ਤੁਮ ਦੇਵ ਹੋ ਸਭ ਕਿਛ ਇੱਥੇ ਠਮਕ, ਦਇਆ ਧਾਰ ਇੱਥੇ ਵਿਸਰਾਮ, ਹਮ ਅਕਿਰਤ ਕਨਾਰੇ, ਯਾਨੀ ਦੋਈ ਜਦੋਂ ਹੇਠਾਂ ਰਾਰਾ ਹੋਵੇ ਤਾਂ ਅਕ੍ਰਿਤ ਕਿਨਾਰੇ ਤੇ ਇੱਥੇ ਰਾਰਾ ਪੂਰਾ ਹੈ, ਅਕਿਰਤ ਕਿਨਾਰੇ।
ਲਾਗ ਪਰੇ ਤੇਰੇ ਦਾਨ ਸਿਓ ਨਹਿ ਚਿਤ ਖਸਮਾਰੇ। ਤੁਝ ਤੇ ਬਾਹਰ ਕਿਛ ਨਹੀਂ ਭਾਵ ਕਾਟਨ ਹਾਰੇ। ਕਹੁ ਨਾਨਕ ਸਰਣ ਦਇਆਲ ਗੁਰ ਲੇਹੁ ਮੁਗਧ ਉਧਾਰੇ।
ਬਿਲਾਵਲ ਮਹੱਲਾ ਪੰਜਵਾ। ਦੋਸ ਨਾ ਕਾਹੂ ਦੀਜੀਐ, ਪ੍ਰਭ ਆਪਣਾ ਧਿਆਈਐ।
ਦੋਸ ਨਾ ਕਾਹੂ ਦੀਜੀਐ, ਪ੍ਰਭ ਆਪਣਾ ਧਿਆਈਐ।
ਜਿਤ ਸੇਵਿਐ ਜਿਤ ਸੇਵਿਐ ਸੁਖ ਹੋਏ ਘਨਾ, ਮਨ ਸੋਈ ਗਾਈਐ। ਕਹੀਐ ਕਾਇ ਪਿਆਰੇ ਤੁਝ ਬਿਨਾ, ਤੁਮ ਦਇਆਲ ਸੁਆਮੀ ਸਭ ਅਵਗਣ ਹਮਾ। ਰਹਾਉ।
ਤੁਮ ਦਇਆਲ ਸੁਆਮੀ ਇੱਥੇ ਵਿਸਰਾਮ, ਸਭ ਅਵਗਨ ਹਮਾ, ਹਮਾ ਪੋਲਾ ਹੀ ਬੋਲਣਾ, ਹਮਾ ਨਹੀਂ ਕਹਿ ਦੇਣਾ।
ਰਹਾਉ। ਜੋ ਤੁਮ ਰਾਖੋ ਤਿਉ ਰਹਾ, ਅਵਰ ਨਹੀਂ ਚਾਰਾ। ਨੀ ਧਰਿਆ ਧਰ ਤੇਰੀਆ।
ਨੀ ਧਰਿਆ ਇੱਥੇ ਯਮਕ ਹੈ, ਧਾਰ ਤੇਰੀਆ।
ਇਕ ਨਾਮ ਆਧਾਰਾ। ਜੋ ਤੁਮ ਕਰਹੁ ਸੋਈ ਭਲਾ, ਮਨ ਲੇਤਾ ਮੁਕਤਾ।
ਇਹ ਮਨ ਥੋੜਾ ਜਿਹਾ ਕਸ ਕੇ ਬੋਲਣਾ ਹੈ। ਜੋ ਤੁਮ ਕਰੋ ਠਮਕ ਸੋਈ ਭਲਾ, ਇੱਥੇ ਵਿਸਰਾਮ ਹੈ। ਮਨ ਲੇਤਾ ਮੁਕਤਾ।
ਸਗਲ ਸਮਗਰੀ ਤੇਰੀਆ।
ਸਮੱਗਰੀ।
ਸਗਲ ਸਮੱਗਰੀ ਤੇਰੀਆ, ਸਭ ਤੇਰੀ ਜੁਗਤਾ। ਚਰਨ ਪਖਾਰੋ ਕਰ ਸੇਵਾ, ਜੇ ਠਾਕੁਰ ਭਾਵੈ। ਹੋਹ ਕਿਰਪਾਲ ਦਇਆਲ ਪ੍ਰਭ।
ਕਿਰਪਾਲ ਨਹੀਂ ਕਹਿਣਾ, ਰਾਰੇ ਨੂੰ ਲਾ ਕੇ ਕਿਰਪਾਲ।
ਹੋਹ ਕਿਰਪਾਲ ਦਇਆਲ ਪ੍ਰਭ, ਨਾਨਕ ਗੁਣ ਗਾਵੈ।
ਬਿਲਾਵਲ ਮਹੱਲਾ ਪੰਜਵਾ। ਮਿਰਤ ਹਸੈ ਸਿਰ ਉਪਰੇ, ਪਸੂਆ ਨਹੀਂ ਬੂਝੈ। ਮਿਰਤ ਹਸੈ ਸਿਰ ਉਪਰੇ, ਇੱਥੇ ਵਿਸਰਾਮ। ਪਸੂਆ ਇੱਥੇ ਯਮਕ ਲਾ ਦੇਣੀ ਹੈ। ਨਹੀਂ ਬੂਝੈ। ਬਾਦ ਸਾਧ ਅਹੰਕਾਰ ਮਹਿ, ਮਰਣਾ ਨਹੀਂ ਸੂਝੈ। ਇਹ ਵੀ ਮਰਣਾ ਪਦ ਤੇ ਯਮਕ ਲਾ ਦੇਣੀ। ਸਤਿਗੁਰ ਸੇਵੋ ਆਪਣਾ, ਕਾਹੇ ਫਿਰੋ ਅਭਾਗੇ। ਦੇਖ ਕਸੁੰਬਾ ਰੰਗੁਲਾ,
ਰੰਗੁਲਾ।
ਦੇਖ ਕਸੁੰਬਾ ਰੰਗੁਲਾ, ਕਾਹੇ ਭੂਲ ਲਾਗੇ। ਇਹ ਕਸੁੰਬਾ ਔਂਕੜ ਨਾਲ ਉਚਾਰਨ ਕਰਨਾ ਹੈ, ਭੱਬੇ ਨਾਲ ਬੋਲਣਾ ਹੈ। ਕਸੁੰਬਾ ਰੰਗੁਲਾ ਗੱਗੇ ਦੇ ਔਂਕੜ ਹੈ, ਧਿਆਨ ਨਾਲ ਬੋਲਣਾ ਹੈ। ਰਹਾਉ। ਕਰ ਕਰ ਪਾਪ ਦਰਬ ਕੀਆ, ਵਰਤਨ ਕੈ ਤਾਈ। ਮਾਟੀ ਸਿਓ ਮਾਟੀ ਰਲੀ, ਨਾਗਾ ਉੱਠ ਜਾਈ। ਜਾ ਕੈ ਕੀਐ ਸ਼ਰਮ ਕਰੈ, ਤੇ ਬੈਰ ਵਿਰੋਧੀ। ਅੰਤ ਕਾਲ ਭੱਜ ਜਾਹਿਗੇ, ਕਾਹੇ ਜਲਹੁ ਕ੍ਰੋਧੀ। ਭੱਜ ਪਦ ਕਸ ਕੇ ਉਚਾਰਨ ਕਰਨਾ। ਅੰਤ ਕਾਲ ਭੱਜ ਜਾਹਿਗੇ, ਇੱਥੇ ਵਿਸਰਾਮ। ਕਾਹੇ ਜਲਹੁ ਕ੍ਰੋਧੀ। ਦਾਸ ਰੇਣ ਸੋਈ ਹੁਆ, ਜਿਸ ਮਸਤਕ ਕਰਮਾ। ਕਹੋ ਨਾਨਕ ਬੰਧਨ ਛੁਟੇ, ਸਤਿਗੁਰ ਕੀ ਸਰਨਾ।
ਬਿਲਾਵਲ ਮਹੱਲਾ ਪੰਜਵਾ। ਪਿੰਗੁਲ ਪਰਬਤ ਪਾਰ ਪਰੇ।
ਪਿੰਗੁਲ ਇੱਥੇ ਯਮਕ ਲੱਗ ਜੇਗੀ। ਪਿੰਗੁਲ ਪਰਬਤ ਨਹੀਂ ਕਹਿਣਾ, ਪਿੰਗੁਲ ਪਰਬਤ ਪਾਰ ਪਰੇ।
ਪਿੰਗੁਲ ਪਰਬਤ ਪਾਰ ਪਰੇ ਖਲ ਚਤੁਰਬ ਕੀਤਾ।
ਹਾਂਜੀ, ਖਾਲ ਪਦ ਤੇ ਵੀ ਯਮਕ ਲਾ ਦੇਣੀ ਹੈ। ਖਾਲ ਚਤੁਰ ਬਕੀਤਾ, ਇਸੇ ਤਰ੍ਹਾਂ ਹੀ ਪਾਠ ਉਚਾਰਨ ਕਰਨਾ ਹੈ।
ਅੰਧਲੇ ਤ੍ਰਿਭਾਵਨ ਸੂਝਿਆ ਗੁਰ ਭੇਟ ਪੁਨੀਤਾ।
ਅੰਦਲੇ ਪਦ ਤੇ ਵੀ ਯਮਕ ਹੈ।
ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ। ਮੈਲ ਖੋਈ ਕੋਟ ਅਗ ਹਰੇ।
ਮੈਲ ਖੋਈ ਕੋਟ ਆਗ ਹਰੇ।
ਮੈਲ ਖੋਈ ਕੋਟ ਅਗ ਹਰੇ ਨਿਰਮਲ ਭਏ ਚੀਤਾ। ਰਹਾਉ। ਐਸੀ ਭਗਤ ਗੋਵਿੰਦ ਕੀ ਕੀਟ ਹਸਤੀ ਜੀਤਾ।
ਕੀਟ ਹਸਤੀ ਜੀਤਾ, ਕੀਟ ਪਦ ਤੇ ਯਮਕ ਲੱਗੇਗੀ।
ਐਸੀ ਭਗਤ ਗੋਵਿੰਦ ਕੀ ਕੀਟ ਹਸਤੀ ਜੀਤਾ।
ਜੀਤਾ ਕਸ ਕੇ ਬੋਲਣਾ।
ਜੋ ਜੋ ਕੀਨੋ ਆਪਨੋ ਤਿਸ ਅਭੈ ਦਾਨ ਦੀਤਾ। ਸਿੰਘ ਬਿਲਾਈ ਹੋਏ ਗਇਓ।
ਸਿੰਘ ਇੱਥੇ ਯਮਕ ਲੱਗ ਜੇਗੀ। ਬਿਲਾਈ ਹੋਏ ਗਇਓ।
ਸਿੰਘ ਬਿਲਾਈ ਹੋਏ ਗਇਓ ਤ੍ਰਿਣ ਮੇਰ ਦਿਖੀਤਾ।
ਹਾਂਜੀ, ਤ੍ਰਿਣ ਪਦ ਤੇ ਵੀ ਯਮਕ ਲਾ ਦੇਣੀ ਹੈ। ਤ੍ਰਿਣ ਮੀਰ ਦਿਖੀਤਾ।
ਸ਼ਰਮ ਸ਼ਰਮ ਕਰਤੇ ਦਮ ਆੜ ਕਉ ਤੇ ਗਨੀ ਤਨੀਤਾ।
ਹਾਂਜੀ, ਸ਼ਰਮ ਕਰਤੇ ਦਾਮ ਆੜ ਕਾਓ, ਦਾਮ ਪੋਲਾ ਹੀ ਬੋਲਣਾ, ਆੜ ਢੱਡੇ ਨਾਲ ਬੋਲਣਾ ਹੈ। ਦਾਮ ਆੜ ਕਾਓ, ਇੱਥੇ ਵਿਸਰਾਮ ਹੈ। ਤੇ ਗਨੀ ਧਨੀਤਾ, ਇਹ ਧਨੀਤਾ ਤੱਤੇ ਨਾਲ ਉਚਾਰਨ ਕਰਨਾ ਹੈ। ਪਹਿਲਾ ਧੱਦਾ ਹੈ ਧਨੀਤਾ, ਦੋਵੇਂ ਧੱਦੇ ਨਹੀਂ ਬੋਲਦੇ ਨੇ ਹਨ।
ਕਵਣ ਵਡਾਈ ਕਹਿ ਸਕੋ ਬੇਅੰਤ ਗੁਨੀਤਾ। ਕਰ ਕਿਰਪਾ ਮੋਹਿ ਨਾਮ ਦੇਹੁ ਨਾਨਕ ਦਰ ਸਰੀਤਾ।
ਹਾਂਜੀ, ਇਸੇ ਤਰ੍ਹਾਂ ਹੀ ਪਾਠ ਉਚਾਰਨ ਕਰਨਾ ਹੈ। ਕਰ ਕਿਰਪਾ ਠਮਕ, ਮੋਹੇ ਨਹੀਂ ਕਹਿ ਦੇਣਾ ਇਹਨੂੰ। ਮੋਹੇ ਮੰਮੇ ਹੋੜਾ ਹਾਹੇ ਲਾਂ ਲਾ ਕੇ, ਮੰਮੇ ਔਂਕੜ ਵੀ ਲਘੂ ਮਾਤਰਾ ਹੈ, ਹਾਹੇ ਸਿਹਾਰੀ ਵੀ ਲਘੂ ਮਾਤਰਾ ਹੈ, ਛੇਤੀ ਬੋਲਣਾ। ਮੋਹਿ ਮੋਹਿ ਨਾਮ ਦੇਹੁ, ਇੱਥੇ ਵਿਸਰਾਮ। ਨਾਨਕ ਇੱਥੇ ਯਮਕ ਲਾ ਦੇਣੀ ਹੈ। ਦਰ ਸਰੀਤਾ ਵੱਖਰਾ ਪਾਠ ਕਰਨਾ ਹੈ। ਮੁੱਖ ਪਾਠ ਦਰ ਸਰੀਤਾ ਹੈ, ਦੂਸਰਾ ਪਾਠ ਦਰ ਸਰੀਤਾ ਵੀ ਹੈ। ਮੁੱਖ ਸੰਪਰਦਾਇ ਦਾ ਜੋ ਪਾਠ ਹੈ ਉਹ ਦਰ ਸਰੀਤਾ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।